Kangana Ranaut ਦਾ ਕਾਂਗਰਸ ਤੇ ਹਮਲਾ, ਰਾਹੁਲ ਗਾਂਧੀ ਨੂੰ ਬੋਲੇ ਤਿੱਖੇ ਬੋਲ। ਸ਼ਿਮਲਾ ਮੰਡੀ ਸੀਟ ਤੋਂ ਭਾਜਪਾ ਉਮੀਦਵਾਰ Kangana Ranaut ਨੇ ਰਾਹੁਲ ਗਾਂਧੀ ਤੇ ਹਮਲਾ ਬੋਲਿਆ ਹੈ। ਕੰਗਨਾ ਨੇ ਕਿਹਾ ਹੈ ਕਿ ਰਾਹੁਲ ਗਾਂਧੀ ਕਹਿੰਦੇ ਨੇ ਕਿ ਉਹਨਾਂ ਨੇ ਸ਼ਕਤੀ ਨੂੰ ਖਤਮ ਕਰਨਾ ਹੈ। ਰਾਹੁਲ ਗਾਂਧੀ ਅਜਿਹਾ ਭਾਸ਼ਣ ਕੌਣ ਲਿਖ ਰਿਹਾ ਹੈ? ਤੇ ਕੰਗਨਾ ਵੱਲੋਂ ਕਿਹਾ ਜਾਂਦਾ ਹੈ ਕਿ ਮੰਡੀ ਦੇ ਲੋਕ ਉਹਨਾਂ ਲੋਕਾਂ ਨੂੰ ਜਵਾਬ ਦੇਣ ਜੋ ਔਰਤਾਂ ਬਾਰੇ ਬੁਰਾ ਭਲਾ ਬੋਲਦੇ ਨੇ। ਮੈਨੂੰ ਧੀ ਸਮਝੋ, ਅਦਾਕਾਰਾ ਨਹੀਂ। ਤੇ ਨਾਲ ਹੀ ਹਿਮਾਚਲ ਸਰਕਾਰ ਦੇ ਮੰਤਰੀ ਵਿਕਰਮ ਅਦਿੱਤਿਆ ਸਿੰਘ ਨੇ ਕਿਹਾ, ਮੈਂ Kangana Ranaut ਤੋਂ ਪੁੱਛਣਾ ਚਾਹੁੰਦਾ ਹਾਂ ਕਿ ਜਦੋਂ ਮੰਡੀ ਕੁਦਰਤੀ ਆਫਤ ਨਾਲ ਤਬਾਹ ਹੋਈ ਸੀ ਤਾਂ ਉਹ ਕਿੱਥੇ ਸੀ? Kangana Ranaut ਦਾ ਕਾਂਗਰਸ ਤੇ ਹਮਲਾ, ਰਾਹੁਲ ਗਾਂਧੀ ਨੂੰ ਬੋਲੇ ਤਿੱਖੇ ਬੋਲ। ਸ਼ਿਮਲਾ ਮੰਡੀ ਸੀਟ ਤੋਂ ਭਾਜਪਾ ਉਮੀਦਵਾਰ Kangana Ranaut ਨੇ ਰਾਹੁਲ ਗਾਂਧੀ ਤੇ ਹਮਲਾ ਬੋਲਿਆ ਹੈ। ਕੰਗਨਾ ਨੇ ਕਿਹਾ ਹੈ ਕਿ ਰਾਹੁਲ ਗਾਂਧੀ ਕਹਿੰਦੇ ਨੇ ਕਿ ਉਹਨਾਂ ਨੇ ਸ਼ਕਤੀ ਨੂੰ ਖਤਮ ਕਰਨਾ ਹੈ। ਰਾਹੁਲ ਗਾਂਧੀ ਅਜਿਹਾ ਭਾਸ਼ਣ ਕੌਣ ਲਿਖ ਰਿਹਾ ਹੈ? ਤੇ ਕੰਗਨਾ ਵੱਲੋਂ ਕਿਹਾ ਜਾਂਦਾ ਹੈ ਕਿ ਮੰਡੀ ਦੇ ਲੋਕ ਉਹਨਾਂ ਲੋਕਾਂ ਨੂੰ ਜਵਾਬ ਦੇਣ ਜੋ ਔਰਤਾਂ ਬਾਰੇ ਬੁਰਾ ਭਲਾ ਬੋਲਦੇ ਨੇ। ਮੈਨੂੰ ਧੀ ਸਮਝੋ, ਅਦਾਕਾਰਾ ਨਹੀਂ। ਤੇ ਨਾਲ ਹੀ ਹਿਮਾਚਲ ਸਰਕਾਰ ਦੇ ਮੰਤਰੀ ਵਿਕਰਮ ਅਦਿੱਤਿਆ ਸਿੰਘ ਨੇ ਕਿਹਾ, ਮੈਂ Kangana Ranaut ਤੋਂ ਪੁੱਛਣਾ ਚਾਹੁੰਦਾ ਹਾਂ ਕਿ ਜਦੋਂ ਮੰਡੀ ਕੁਦਰਤੀ ਆਫਤ ਨਾਲ ਤਬਾਹ ਹੋਈ ਸੀ ਤਾਂ ਉਹ ਕਿੱਥੇ ਸੀ? Kangana Ranaut ਦਾ ਕਾਂਗਰਸ ਤੇ ਹਮਲਾ, ਰਾਹੁਲ ਗਾਂਧੀ ਨੂੰ ਬੋਲੇ ਤਿੱਖੇ ਬੋਲ। ਸ਼ਿਮਲਾ ਮੰਡੀ ਸੀਟ ਤੋਂ ਭਾਜਪਾ ਉਮੀਦਵਾਰ Kangana Ranaut ਨੇ ਰਾਹੁਲ ਗਾਂਧੀ ਤੇ ਹਮਲਾ ਬੋਲਿਆ ਹੈ। ਕੰਗਨਾ ਨੇ ਕਿਹਾ ਹੈ ਕਿ ਰਾਹੁਲ ਗਾਂਧੀ ਕਹਿੰਦੇ ਨੇ ਕਿ ਉਹਨਾਂ ਨੇ ਸ਼ਕਤੀ ਨੂੰ ਖਤਮ ਕਰਨਾ ਹੈ। ਰਾਹੁਲ ਗਾਂਧੀ ਅਜਿਹਾ ਭਾਸ਼ਣ ਕੌਣ ਲਿਖ ਰਿਹਾ ਹੈ? ਤੇ ਕੰਗਨਾ ਵੱਲੋਂ ਕਿਹਾ ਜਾਂਦਾ ਹੈ ਕਿ ਮੰਡੀ ਦੇ ਲੋਕ ਉਹਨਾਂ ਲੋਕਾਂ ਨੂੰ ਜਵਾਬ ਦੇਣ ਜੋ ਔਰਤਾਂ ਬਾਰੇ ਬੁਰਾ ਭਲਾ ਬੋਲਦੇ ਨੇ। ਮੈਨੂੰ ਧੀ ਸਮਝੋ, ਅਦਾਕਾਰਾ ਨਹੀਂ। ਤੇ ਨਾਲ ਹੀ ਹਿਮਾਚਲ ਸਰਕਾਰ ਦੇ ਮੰਤਰੀ ਵਿਕਰਮ ਅਦਿੱਤਿਆ ਸਿੰਘ ਨੇ ਕਿਹਾ, ਮੈਂ Kangana Ranaut ਤੋਂ ਪੁੱਛਣਾ ਚਾਹੁੰਦਾ ਹਾਂ ਕਿ ਜਦੋਂ ਮੰਡੀ ਕੁਦਰਤੀ ਆਫਤ ਨਾਲ ਤਬਾਹ ਹੋਈ ਸੀ ਤਾਂ ਉਹ ਕਿੱਥੇ ਸੀ? Kangana Ranaut ਦਾ ਕਾਂਗਰਸ ਤੇ ਹਮਲਾ, ਰਾਹੁਲ ਗਾਂਧੀ ਨੂੰ ਬੋਲੇ ਤਿੱਖੇ ਬੋਲ। ਸ਼ਿਮਲਾ ਮੰਡੀ ਸੀਟ ਤੋਂ ਭਾਜਪਾ ਉਮੀਦਵਾਰ Kangana Ranaut ਨੇ ਰਾਹੁਲ ਗਾਂਧੀ ਤੇ ਹਮਲਾ ਬੋਲਿਆ ਹੈ। ਕੰਗਨਾ ਨੇ ਕਿਹਾ ਹੈ ਕਿ ਰਾਹੁਲ ਗਾਂਧੀ ਕਹਿੰਦੇ ਨੇ ਕਿ ਉਹਨਾਂ ਨੇ ਸ਼ਕਤੀ ਨੂੰ ਖਤਮ ਕਰਨਾ ਹੈ। ਰਾਹੁਲ ਗਾਂਧੀ ਅਜਿਹਾ ਭਾਸ਼ਣ ਕੌਣ ਲਿਖ ਰਿਹਾ ਹੈ? ਤੇ ਕੰਗਨਾ ਵੱਲੋਂ ਕਿਹਾ ਜਾਂਦਾ ਹੈ ਕਿ ਮੰਡੀ ਦੇ ਲੋਕ ਉਹਨਾਂ ਲੋਕਾਂ ਨੂੰ ਜਵਾਬ ਦੇਣ ਜੋ ਔਰਤਾਂ ਬਾਰੇ ਬੁਰਾ ਭਲਾ ਬੋਲਦੇ ਨੇ। ਮੈਨੂੰ ਧੀ ਸਮਝੋ, ਅਦਾਕਾਰਾ ਨਹੀਂ। ਤੇ ਨਾਲ ਹੀ ਹਿਮਾਚਲ ਸਰਕਾਰ ਦੇ ਮੰਤਰੀ ਵਿਕਰਮ ਅਦਿੱਤਿਆ ਸਿੰਘ ਨੇ ਕਿਹਾ, ਮੈਂ Kangana Ranaut ਤੋਂ ਪੁੱਛਣਾ ਚਾਹੁੰਦਾ ਹਾਂ ਕਿ ਜਦੋਂ ਮੰਡੀ ਕੁਦਰਤੀ ਆਫਤ ਨਾਲ ਤਬਾਹ ਹੋਈ ਸੀ ਤਾਂ ਉਹ ਕਿੱਥੇ ਸੀ?
Kangana Ranaut ਦਾ ਕਾਂਗਰਸ ਤੇ ਹਮਲਾ, ਰਾਹੁਲ ਗਾਂਧੀ ਨੂੰ ਬੋਲੇ ਤਿੱਖੇ ਬੋਲ। ਸ਼ਿਮਲਾ ਮੰਡੀ ਸੀਟ ਤੋਂ ਭਾਜਪਾ ਉਮੀਦਵਾਰ Kangana Ranaut ਨੇ ਰਾਹੁਲ ਗਾਂਧੀ ਤੇ ਹਮਲਾ ਬੋਲਿਆ ਹੈ। ਕੰਗਨਾ ਨੇ ਕਿਹਾ ਹੈ ਕਿ ਰਾਹੁਲ ਗਾਂਧੀ ਕਹਿੰਦੇ ਨੇ ਕਿ ਉਹਨਾਂ ਨੇ ਸ਼ਕਤੀ ਨੂੰ ਖਤਮ ਕਰਨਾ ਹੈ। ਰਾਹੁਲ ਗਾਂਧੀ ਅਜਿਹਾ ਭਾਸ਼ਣ ਕੌਣ ਲਿਖ ਰਿਹਾ ਹੈ? ਤੇ ਕੰਗਨਾ ਵੱਲੋਂ ਕਿਹਾ ਜਾਂਦਾ ਹੈ ਕਿ ਮੰਡੀ ਦੇ ਲੋਕ ਉਹਨਾਂ ਲੋਕਾਂ ਨੂੰ ਜਵਾਬ ਦੇਣ ਜੋ ਔਰਤਾਂ ਬਾਰੇ ਬੁਰਾ ਭਲਾ ਬੋਲਦੇ ਨੇ। ਮੈਨੂੰ ਧੀ ਸਮਝੋ, ਅਦਾਕਾਰਾ ਨਹੀਂ। ਤੇ ਨਾਲ ਹੀ ਹਿਮਾਚਲ ਸਰਕਾਰ ਦੇ ਮੰਤਰੀ ਵਿਕਰਮ ਅਦਿੱਤਿਆ ਸਿੰਘ ਨੇ ਕਿਹਾ, ਮੈਂ Kangana Ranaut ਤੋਂ ਪੁੱਛਣਾ ਚਾਹੁੰਦਾ ਹਾਂ ਕਿ ਜਦੋਂ ਮੰਡੀ ਕੁਦਰਤੀ ਆਫਤ ਨਾਲ ਤਬਾਹ ਹੋਈ ਸੀ ਤਾਂ ਉਹ ਕਿੱਥੇ ਸੀ?